ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਾਣੀ ਭਰਨ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਜਿਸ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤਾਂ ਉਧਰ ਸਰਕਾਰ ਨੇ ਵੀ ਹਰ ਸਥਿਤੀ ਦੇ ਨਾਲ ਨਜਿੱਠਣ ਦਾ ਦਾਅਵਾ ਕੀਤਾ ਹੈ ਤੇ ਲੋਕਾਂ ਦੀ ਸਹੂਲਤ ਲਈ ਸਿਹਤ ਵਿਭਾਗ ਵੀ ਅਲਰਟ ਨਜ਼ਰ ਆ ਰਿਹਾ ਹੈ।
ਹਿਮਾਚਲ ਅਤੇ ਪੰਜਾਬ 'ਚ ਹੋ ਰਹੀ ਭਾਰੀ ਬਰਸਾਤ ਨਾਲ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਮਿਲੀ ਹੈ, ਪਰ ਇਹੀ ਰਾਹਤ ਹੁਣ ਆਫਤ ਬਣ ਗਈ ਹੈ। ਬਰਸਾਤ ਦੇ ਨਾਲ ਪੰਜਾਬ ਦੇ ਵਿੱਚ ਨਦੀਆਂ ਨਾਲੇ ਉਫਾਨ ਤੇ ਆ ਗਏ ਨੇ ਤੇ ਹਾਲਾਤ ਹੜ੍ਹ ਵਰਗੇ ਬਣ ਗਏ ਨੇ। ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ, ਸੜਕਾਂ ਪਾਣੀ 'ਚ ਗੁੰਮ ਹੋ ਗਈਆਂ, ਖੇਤ ਅਤੇ ਰਿਹਾਇਸ਼ੀ ਇਲਾਕੇ ਪਾਣੀ-ਪਾਣੀ ਹੋ ਗਏ ਤੇ ਲੋਕਾਂ ਦੀ ਇਹ ਪਰੇਸ਼ਾਨੀ ਜਾਣਨ ਲਈ ਪੰਜਾਬ ਕੈਬਨਿਟ ਮੰਤਰੀ ਮੈਦਾਨ ਤੇ ਉਤਰੇ। ਮੰਤਰੀ ਲਾਲਚੰਦ ਕਟਾਰੂਚੱਕ ਨੇ ਗੁਰਦਾਸਪੁਰ ਦੇ ਬਮਿਆਲ ਇਲਾਕੇ ਦਾ ਦੌਰਾ ਕੀਤਾ ਤੇ ਪਾਣੀ 'ਚ ਉਤਰ ਕੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲਿਆ, ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਤੇ ਹੜ੍ਹ ਆਉਣ ਦਾ ਕਾਰਨ ਜੰਮੂ ਕਸ਼ਮੀਰ 'ਚ ਬੱਦਲ ਫਟਣਾ ਦੱਸਿਆ।
ਬੜੇ ਚੜ੍ਹਦੀ ਕਲਾ ਦੇ ਨੇ ਸਾਡੇ BSF ਦੇ ਸਾਰੇ ਜਵਾਨ, ਮੇਰੇ ਨਾਲ ਇਹਨਾਂ ਦੇ ਵੱਡੇ ਆਫੀਸਰ ਨੇ ਡਾਕਟਰ ਸਾਹਿਬ, ਤਮਾਮ ਜਿਹੜੇ ਇਹਨਾਂ ਦੇ ਅਧਿਕਾਰੀ ਸਾਹਿਬਾਨ ਨੇ। ਸੋ ਕਿਉਂਕਿ BSF ਦੀ, ਸਾਡੇ ਅਰਧ ਸੈਨਿਕ ਬਲਾਂ ਦੀ, ਚਾਹੇ ਸਾਡੇ ਆਰਮੀ ਹੈ, ਉਹਨਾਂ ਦੀ ਟ੍ਰੇਨਿੰਗ ਦਾ ਹੀ ਇਹ ਪਾਰਟ ਆ ਵੀ ਔਖੀ ਸੌਖੀ ਹਾਲਾਤਾਂ ਨੂੰ ਤੁਸੀਂ ਫੇਸ ਕਰਨਾ, ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਮੈਂ ਅੱਜ ਆਪਣੇ ਹਲਕੇ 'ਚ ਮੇਰੇ ਪੈਂਦਾ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੀ ਚੌਂਕੀ ਹੈ ਜੈਤਪੁਰ ਦੀ, ਸੋ ਦੋਵੇਂ ਪਾਸੇ ਚੌਂਕੀ ਪਾਣੀ ਨਾਲ ਘਿਰੀ ਹੋਈ ਹੈ।
ਉਧਰ ਕੈਬਨਿਟ ਮੰਤਰੀ ਬਰਿੰਦਰ ਗੋਇਲ ਮੁਤਾਬਿਕ ਪਹਾੜਾਂ 'ਚ ਹੋ ਰਹੀ ਬਰਸਾਤ ਕਾਰਨ ਹੀ ਪੰਜਾਬ 'ਚ ਹੜ੍ਹ ਵਰਗੇ ਹਾਲਾਤ ਨੇ, ਪਰ ਪ੍ਰਸ਼ਾਸਨ ਹਰ ਸਥਿਤੀ ਦੇ ਨਾਲ ਨਜਿੱਠਣ ਲਈ ਅਲਰਟ ਤੇ ਹੈ। pong dam 'ਚ 1378 ਕਿਊਸਿਕ ਪਾਣੀ ਪਹੁੰਚਿਆ, ਜਿੱਥੇ ਹੌਲੀ-ਹੌਲੀ ਪਾਣੀ ਛੱਡਿਆ ਜਾ ਰਿਹਾ ਹੈ। ਕਪੂਰਥਲਾ 'ਚ ਕਿਸਾਨਾਂ ਦੀ 3000 ਏਕੜ ਫਸਲ ਬਰਬਾਦ ਹੋਈ ਹੈ।
ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ੍ਹ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ, ਤੇ ਉੱਥੇ ਆਰਜੀ ਬੰਨ੍ਹ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ੍ਹ ਨੇ ਉਹ ਬਾਹਰਲੇ ਪਾਸੇ ਨੇ, ਤੇ ਸਰਕਾਰ ਦੇ ਜਿਹੜੇ ਬੰਨ੍ਹ ਨੇ ਉਹ ਸਾਰੇ ਸੁਰੱਖਿਅਤ ਨੇ।
ਉਧਰ ਇਸ ਵਿਚਾਲੇ ਪੰਜਾਬ ਦਾ ਸਿਹਤ ਵਿਭਾਗ ਵੀ ਅਲਰਟ ਤੇ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ 172 ਐਂਬੂਲੈਂਸਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ। ਲੋਕਾਂ ਦੀ ਮਦਦ ਲਈ 438 ਰੈਪਿਡ ਰਿਸਪਾਂਸ ਅਤੇ 323 ਮੋਬਾਈਲ ਮੈਡੀਕਲ ਟੀਮਾਂ ਨੂੰ ਵੀ ਤੈਨਾਤ ਕੀਤਾ ਗਿਆ। ਇਸ ਦੇ ਨਾਲ ਹੀ ਫਿਰੋਜ਼ਪੁਰ, tarn taran, ਹੁਸ਼ਿਆਰਪੁਰ, ਕਪੂਰਥਲਾ ਅਤੇ ਫਾਜ਼ਿਲਕਾ ਦੇ ਸਿਵਲ ਸਰਜਨਾਂ ਨੂੰ ਅਲਰਟ ਤੇ ਰਹਿਣ ਲਈ ਕਿਹਾ ਗਿਆ ਹੈ। ਸਾਰੇ ਮੈਡੀਕਲ ਪ੍ਰੋਫੈਸ਼ਨਲਜ਼ ਨੂੰ ਵੀ ਐਮਰਜੈਂਸੀ 'ਚ ਅੱਧੇ ਘੰਟੇ 'ਚ ਰਿਸਪਾਂਸ ਕਰਨ ਨੂੰ ਹੁਕਮ ਦਿੱਤੇ ਗਏ ਨੇ।
ਇੱਥੇ ਅਸੀਂ as a matter of precaution, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੁਸ਼ਿਆਰਪੁਰ, ਕਪੂਰਥਲਾ, ਉੱਥੇ ਅਸੀਂ ਕੈਂਪ ਲਗਾ ਚੁੱਕੇ ਹਾਂ ਔਰ ਅਸੀਂ ਜਿਹੜੇ 241 ਦੇ ਕਰੀਬ ਜਿਹੜੇ ਲੋਕ ਆ, ਉਹਨਾਂ ਨੂੰ ਆਲਰੇਡੀ ਸਾਡੇ ਕੈਂਪਾਂ ਵਿੱਚ ਆਏ ਆ। ਉੱਥੇ ਕੁਝ ਸਾਡੇ ਕੇਸਸ ਆਏ ਸੀ ਡਾਇਰੀਆ, ਗੈਸਟ੍ਰੋਐਂਟਰਾਈਟਿਸ, 9 ਡਾਇਰੀਆ ਦੇ, 7 ਗੈਸਟ੍ਰੋਐਂਟਰਾਈਟਿਸ ਦੇ। ਤੇ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ 172 ਐਂਬੂਲੈਂਸਸ ਔਰ 323 ਜਿਹੜੀਆਂ ਹੈਗੀਆਂ ਮੋਬਾਈਲ ਮੈਡੀਕਲ ਟੀਮਸ ਔਰ 438 ਜਿਹੜੀਆਂ ਰੈਪਿਡ ਰਿਸਪੌਂਸ ਟੀਮਸ। ਜੇ ਕਿਤੇ ਵੀ ਕੋਈ ਡਾਇਰੀਆ ਦਾ ਕੇਸ ਹੋਏਗਾ, ਇਮੀਡੀਏਟਲੀ ਰੈਪਿਡ ਰਿਸਪੌਂਸ ਟੀਮ ਉੱਥੇ ਪਹੁੰਚੇਗੀ।
ਖੈਰ, ਭਾਵੇਂ ਸਰਕਾਰ ਅਤੇ ਸਿਹਤ ਵਿਭਾਗ ਪੂਰੀ ਤਰ੍ਹਾਂ ਅਲਰਟ ਹੈ, ਪਰ ਵੱਖ-ਵੱਖ ਇਲਾਕਿਆਂ 'ਚ ਆਏ ਪਾਣੀ ਕਾਰਨ ਲੋਕਾਂ ਦਾ ਰਹਿਣਾ ਮੁਸ਼ਕਿਲ ਹੋਇਆ ਹੈ, ਜੋ ਜਲਦ ਹੀ ਰਾਹਤ ਦੀ ਮੰਗ ਕਰ ਰਹੇ ਨੇ। ਡੈਸਕ ਤੋਂ ਬਿਊਰੋ ਰਿਪੋਰਟ, news18 punjab.
ਉਧਰ ਸਤਲੁਜ ਦੇ ਪਾਣੀ ਨੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਕਿਸਾਨਾਂ ਦੀ ਸੈਂਕੜੇ ਏਕੜ ਫਸਲ ਪਾਣੀ ਦੇ ਨਾਲ ਤਬਾਹ ਹੋ ਗਈ ਹੈ। ਫਾਜ਼ਿਲਕਾ ਦੇ 12 ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਵੇਖਣ ਨੂੰ ਮਿਲ ਰਹੇ ਨੇ। ਸਤਲੁਜ ਦੇ ਪਾਣੀ ਨੇ ਕਈ ਪਿੰਡਾਂ ਨੂੰ ਘੇਰ ਲਿਆ ਤੇ ਸੜਕਾਂ ਵੀ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਨਿਊਜ਼ 18 ਦੀ ਟੀਮ ਵੱਲੋਂ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲਿਆ ਗਿਆ।
ਫਾਜ਼ਿਲਕਾ ਦੇ ਸਰਹੱਦੀ ਪਿੰਡ ਗੁਲਾਬਾ ਭੈਣੀ ਦੇ ਅੰਦਰ ਅਸੀਂ ਮੌਜੂਦ ਆ। ਸਤਲੁਜ ਦਾ ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਪਿੰਡਾਂ ਨੂੰ ਮਾਰ ਮਾਰ ਰਿਹਾ ਹੈ ਤੇ ਕਈ ਏਕੜ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਆ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਗੁਲਾਬਾ ਭੈਣੀ ਦੀਆਂ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਦੂਰ ਦੂਰ ਤੱਕ ਤੁਹਾਨੂੰ ਪਾਣੀ ਪਾਣੀ ਦਿਖਾਈ ਦੇ ਰਿਹਾ ਹੈ। ਸੜਕਾਂ ਦੇ ਉੱਪਰ ਪਾਣੀ ਆ ਗਿਆ ਹੈ। ਕਈ ਢਾਣੀਆਂ ਦਾ ਸੰਪਰਕ ਜਿਹੜਾ ਸੜਕੀ ਸੰਪਰਕ ਹੈ, ਉਹ ਪਿੰਡ ਦੇ ਨਾਲੋਂ ਟੁੱਟ ਗਿਆ ਹੈ ਤੇ ਸੈਂਕੜੇ ਏਕੜ ਰਕਬੇ ਦੇ ਅੰਦਰ ਝੋਨੇ ਦੀ ਫਸਲ, ਪਸ਼ੂਆਂ ਦਾ ਚਾਰਾ, ਸਬਜ਼ੀਆਂ, ਇਹ ਜਿਹੜੀਆਂ ਪਾਣੀ ਦੀ ਮਾਰ ਹੇਠ ਨੇ। ਪਾਣੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ ਲਗਾਤਾਰ ਜਿਹੜਾ ਪਿੰਡ ਗੁਲਾਬਾ ਭੈਣੀ ਵੱਲ ਵੱਧ ਰਿਹਾ ਹੈ। ਢਾਣੀ ਸੱਦਾ ਸਿੰਘ ਤੋਂ ਜਿਹੜਾ ਗੁਲਾਬਾ ਭੈਣੀ ਵੱਲ ਜਿਹੜਾ ਇਹ ਪਾਣੀ ਜਾਂਦਾ ਦਿਖਾਈ ਦੇ ਰਿਹਾ ਹੈ ਤੇ ਕਈ ਢਾਣੀਆਂ ਅਜੇ ਵੀ ਜਿਹੜੀਆਂ ਆਲੇ ਦੁਆਲੇ ਜਿਹੜੀਆਂ ਨੇ ਇਸ ਪਾਣੀ ਦੀ ਮਾਰ ਦੇ ਹੇਠ ਨੇ ਤੇ ਜਿਹੜਾ ਇਹ ਪਾਣੀ ਹੈ ਹੋਰ ਢਾਣੀਆਂ ਨੂੰ ਜਿਹੜਾ ਘੇਰਦਾ ਦਿਖਾਈ ਦੇ ਰਿਹਾ ਹੈ। ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਇਹ ਸੜਕ ਸੀਗੀ, ਇਹ ਢਾਣੀ ਨੂੰ ਜੋੜਨ ਵਾਲੀ ਜਿਹੜੀ ਸੜਕ ਸੀਗੀ, ਜਿਹਦੇ ਉੱਪਰ ਹੁਣ ਪਾਣੀ ਦਿਖਾਈ ਦੇ ਰਿਹਾ ਹੈ। ਤਸਵੀਰਾਂ ਜਿਹੜੀਆਂ ਫਸਲਾਂ ਜਿਹੜੀਆਂ ਨੇ ਡੁੱਬੀਆਂ ਹੋਈਆਂ ਨੇ। ਗੱਲਬਾਤ ਵੀ ਕਰਨੀ ਆ। ਭਾਜੀ, ਕੀ ਨਾਂ ਹੈ ਜੀ ਆਪਣਾ?
ਨਿਰਮਲ ਸਿੰਘ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਲਾਤ ਬਹੁਤ ਮਾੜੇ ਹੋਏ ਪਏ ਨੇ ਹੁਣ ਤਾਂ।
ਅੱਛਾ, ਕਿਵੇਂ ਕੀ ਇਹ ਕਿਹੜਾ ਰਕਬਾ ਹੈ, ਕਿਹੜਾ ਇਲਾਕਾ ਹੈ ਜੀ?
ਹਾਂਜੀ। ਇਹ ਸੱਦਾ ਸਿੰਘ ਦੇ ਢਾਣੀ ਦੇ ਕੋਲੇ ਚ ਖੜੇ ਆ ਤੇ ਆਪਣੇ ਸਾਰੀ ਫਸਲ ਡੁੱਬ ਗਈ ਹੈ।
ਅੱਛਾ, ਕੀ ਲਾਇਆ ਹੋਇਆ ਸੀਗਾ?
ਹਾਂਜੀ। ਝੋਨਾ।
ਅੱਛਾ, ਤੇ ਕੀ ਕਦੋਂ ਦਾ ਇਹ ਹਾਲਾਤ ਬਣੇ ਨੇ ਜੀ?
ਹਾਂ। ਅੱਜ 4-5 ਦਿਨ ਹੋ ਗਏ।
ਤੇ ਇਹ ਕਦੋਂ ਸੰਪਰਕ ਕਦੋਂ ਟੁੱਟਿਆ, ਸੜਕੀ ਸੰਪਰਕ?
ਇਹ ਤਾਂ ਬਸ ਉਦੋਂ ਚੜਿਆ ਪਾਣੀ ਦੇ ਨਾਲ ਲੱਗਣ ਟੁੱਟ ਗਿਆ ਪਾਣੀ ਇੱਧਰ।
ਅੱਛਾ, ਨਹੀਂ ਇਹ ਸੜਕ ਤੇ ਪਾਣੀ ਉਦੋਂ ਹੀ ਆ ਗਿਆ ਸੀ?
ਹਾਂਜੀ। ਹਾਂਜੀ।
ਅੱਛਾ, ਤੇ ਕਿੰਨੇ ਕੁ ਘਰ ਜਿਹੜੇ ਇਸ ਢਾਣੀ ਦੇ ਅੰਦਰ ਹੈਗੇ ਨੇ?
ਇਹ ਸਰ ਢਾਣੀ ਬਹੁਤ ਸਾਰੇ ਹੈਗੇ ਨੇ ਦਾ ਸੱਦਾ ਸਿੰਘ ਦੀ ਢਾਣੀ ਸਾਰੀ ਵਿੱਚ ਹੀ ਹੈ।
ਅੱਛਾ ਅੱਛਾ।
ਕਹਿੰਦਾ ਰਾਹ ਬੰਦ ਹੋ ਗਿਆ। ਹਾਂਜੀ।
tarn taran ਦੇ ਵਿੱਚ ਹਰੀਕੇ ਦਰਿਆ ਦੇ ਨਾਲ ਲੱਗਦੇ ਪਿੰਡ ਸਬਰਾਂ ਦੇ ਵਿੱਚ ਪਾਣੀ ਵਧਣ ਦੇ ਕਾਰਨ ਬੰਨ੍ਹ ਕਮਜ਼ੋਰ ਹੋ ਗਿਆ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਬੰਨ੍ਹ ਦਾ ਲਗਭਗ 15 ਫੁੱਟ ਹਿੱਸਾ ਢਹਿ ਗਿਆ, ਜਿਸ ਦੇ ਕਾਰਨ ਇਲਾਕੇ ਦੇ ਲੋਕਾਂ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ। ਪਿੰਡ ਵਾਸੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਰਾਤ ਤੱਕ ਪਾਣੀ ਵੀ ਵੱਧ ਸਕਦਾ ਹੈ ਤੇ ਸਾਰੀ ਰਾਤ ਇਸ ਬੰਨ੍ਹ ਦੇ ਉੱਪਰ ਕੰਮ ਚੱਲੇਗਾ।
ਪ੍ਰਸ਼ਾਦਾ ਚੱਲਣ ਦਿਆ ਜੀ।
ਪਹਾੜੀ ਇਲਾਕੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ pong dam ਦੇ ਵਿੱਚੋਂ ਪਾਣੀ ਜਿਹੜਾ ਛੱਡਿਆ ਜਾ ਰਿਹਾ ਔਰ ਬਿਆਸ ਸਤਲੁਜ ਦਰਿਆ ਦੇ ਵਿੱਚ ਹਰੀਕੇ ਦੇ ਵਿੱਚ ਯਾਨੀ ਕਿ ਪਾਣੀ ਆ ਰਿਹਾ, ਜਿਸ ਕਾਰਨ ਪਾਣੀ ਜਿਹੜਾ ਗਾਂਹ ਅੱਗੇ ਆਉਂਦਾ ਹੋਇਆ ਹਥਾੜ ਖੇਤਰ ਦੇ ਅੰਦਰ ਕਈ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ ਔਰ ਪਾਣੀ ਕੋਈ 2 ਜਾਂ 3 ਫੁੱਟ ਨਹੀਂ, 5 ਤੋਂ 7 ਤੋਂ 8 ਫੁੱਟ ਤੱਕ ਪਾਣੀ ਜਿਹੜਾ ਹੈ ਵੜ ਚੁੱਕਾ ਹੈ। ਉਸ ਨੂੰ ਲੈ ਕੇ ਦੱਸ ਦਈਏ ਕਿ ਇਹ ਹੁਣ ਇਸ ਵਕਤ ਮੌਜੂਦ ਹਾਂ ਹਰੀਕੇ ਦੇ ਬੰਨ੍ਹ ਦੇ ਨਾਲ ਲੱਗਦੇ ਸਭਰਾ ਪਿੰਡ ਦੇ ਵਿੱਚ, ਜਿੱਥੇ ਬੰਨ੍ਹ ਨੂੰ ਢਾਹ ਲੱਗੀ ਹੈ, ਜਿਸ ਨੂੰ ਲੈ ਕੇ ਨਿਰੰਤਰ ਇੱਥੇ ਕੰਮ ਕੀਤਾ ਜਾ ਰਿਹਾ ਹੈ। ਔਰ ਜੇ ਗੱਲ ਕੀਤੀ ਜਾਵੇ ਤਾਂ ਸੰਤ ਬਾਬਾ ਸੁੱਖਾ ਸਿੰਘ ਹੋਣੀ ਜਿਹੜੇ ਨੇ ਸਰਹਾਲੀ ਵਾਲੇ, ਉਹਨਾਂ ਵੱਲੋਂ ਇਸ ਜਿਹੜੀ ਬੰਨ੍ਹ ਨੂੰ ਢਾਹ ਲੱਗੀ ਆ ਉਸ ਨੂੰ ਕੰਪਲੀਟ ਕਰਨ ਦਾ ਕੰਮ ਕੀਤਾ ਜਾ ਰਿਹਾ। ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਲੱਗੇ ਨੇ। ਬਾਬਾ ਸੰਤ ਸੁੱਖਾ ਸਿੰਘ ਹੋਣਾ ਦੇ ਜਿਹੜੇ ਸੰਪਰਦਾਇ ਤੋਂ ਵੀ ਬੰਦੇ ਮੌਜੂਦ ਨੇ। ਬਾਬਾ ਕੀ ਕੰਮ ਫਿਰ 24 ਘੰਟੇ ਇੱਥੇ ਚੱਲਦਾ ਇਸ ਤਰੀਕੇ ਨਾਲ?
ਹਾਂਜੀ, ਸੇਵਾ 24 ਘੰਟੇ ਚੱਲਣ ਦੀ, ਰਾਤ ਵੀ 1-2 ਵਜੇ ਤੱਕ ਸੇਵਾ ਚੱਲਦੀ ਰਹੀ ਹੈ ਜੀ ਤੇ ਅੱਜ ਵੀ ਇਦਾਂ ਹੀ ਚੱਲੂਗੀ ਸੇਵਾ ਸੰਗਤਾਂ ਦੇ ਨਾਲ ਹੀ ਜੀ।
ਅੱਛਾ ਜੀ, ਇਹ ਕਿੰਨਾ ਕੁ ਰਹਿ ਗਿਆ ਪਾਰਟ ਵੈਸੇ ਜਿਹੜਾ ਢਾਹ ਜਿਹੜੀ ਲੱਗੀ ਆ, ਇਹ ਕਿੰਨੀ ਕੁ ਢਾਹ ਰਹਿ ਗਈ ਜਿਹੜੀ ਕੰਪਲੀਟ ਕੀਤੀ ਜਾ ਰਹੀ?
ਹਾਂਜੀ, ਬਾਬਾ ਜੀ ਲੋਕ। ਹਾਂਜੀ, ਵੇਖੋ ਜੀ, ਉਹ ਕਵਰ ਕਰੀ ਜਾਂਦੇ ਇਹਨੂੰ, ਅਜੇ ਘੱਟ ਤੋਂ ਘੱਟ ਵੀ 2 ਦਿਨ ਹੋਰ ਲੱਗਣਗੇ ਜੀ।
2 ਦਿਨ ਲੱਗ ਜਾਣੇ ਆ।
ਹਾਂਜੀ, 2 ਦਿਨ ਲੱਗ ਜਾਣੇ ਆ।
ਬਿਲਕੁਲ, ਸੇਵਾ ਕਰਨ ਦੇ ਲਈ ਵੀ ਲੋਕ ਇੱਥੇ ਜੁਟੇ ਹੋਏ ਨੇ। ਕਿੱਥੋਂ ਆਏ ਭਾਜੀ ਤੁਸੀਂ ਔਰ ਇੱਥੇ ਆ ਕੇ ਸੇਵਾ ਕਰ ਰਹੇ ਹੋ?
ਸਾਡਾ ਪਿੰਡ ਹੈ ਜੀ ਮੁੱਠਿਆਂ ਵਾਲਾ। 2023 ਤੋਂ ਵੀ ਮੰਨ ਲਓ ਜਿਹੜੇ ਬੰਨਾਂ ਦੀਆਂ ਸੇਵਾ ਸੀ, ਉਹ ਸੰਤ ਮਾਨ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਨੇ ਜਿਸ ਤਰ੍ਹਾਂ ਸਾਡੇ ਕੱਲ੍ਹ ਵੀ ਬੰਨ੍ਹ ਤੇ ਮੁੱਠਿਆਂ ਵਾਲੇ ਵੀ ਪਾਣੀ ਦਾ ਜ਼ੋਰ ਸੀ, ਕੱਲ੍ਹ ਵੀ ਉੱਥੇ ਵੀ ਗਏ ਆ। ਇੱਥੇ ਜਿਹੜੀ ਢਾਹ ਲੱਗੀ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਬਾਬਾ ਜੀ ਉਸੇ ਵੇਲੇ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਹਾਜ਼ਰ ਹੋਏ ਆ। ਆਣ ਕੇ ਤੇ ਬੰਨ੍ਹ ਦੀ ਢਾਹ ਜਿਹੜੀ ਆ ਉਹ ਉਹਨਾਂ ਨੇ ਆਣ ਕੇ ਸੇਵਾ ਚਲਾਈ ਆ ਤੇ ਸੇਵਾ ਚੱਲਣ ਦੇ ਨਾਲ ਚਲੋ ਢਾਹ ਦਾ ਫਰਕ ਪੈ ਚੁੱਕਾ।
ਉਧਰ ਕਪੂਰਥਲਾ ਦੇ ਵਿੱਚ ਹੜ੍ਹ ਦੇ ਕਾਰਨ ਫਸਲਾਂ ਖਰਾਬ ਹੋਈਆਂ ਨੇ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਸਾਨਾਂ ਦੇ ਲਈ ਚਿੱਠੀ ਲਿਖੀ ਹੈ। ਸੀਐਮ ਮਾਨ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਗਈ ਹੈ। ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਸਰਕਾਰ, ਮੁਆਵਜ਼ੇ ਦੀ ਮੰਗ ਕੀਤੀ ਹੈ। ਅੱਗੇ ਪਾਈਆਂ ਜਾਣ ਬੈਂਕਾਂ ਦੇ ਕਰਜ਼ੇ ਦੀਆਂ ਕਿਸ਼ਤਾਂ, ਇਹ ਵੀ ਮੰਗ ਰੱਖੀ ਗਈ ਹੈ। ਪੀੜਤ ਕਿਸਾਨਾਂ ਦੀ ਬਾਂਹ ਫੜੇ ਸਰਕਾਰ। ਦਰਅਸਲ ਸੀਚੇਵਾਲ ਦੇ ਵੱਲੋਂ ਚਿੱਠੀ ਲਿਖਦੇ ਹੋਏ ਇਹ ਮੰਗ ਕੀਤੀ ਗਈ। ਹੜ੍ਹ ਦੇ ਕਾਰਨ ਖਰਾਬ ਹੋਈ ਹੈ ਦਰਅਸਲ ਕਿਸਾਨਾਂ ਦੀ ਵੱਡੇ ਪੱਧਰ ਤੇ ਫਸਲ। ਤਾਂ ਕਪੂਰਥਲਾ ਦੇ ਵਿੱਚ ਵੀ ਹੜ੍ਹ ਦੇ ਕਾਰਨ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤੇ ਇਸ ਦੇ ਨਾਲ ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਜਿਸ ਨੂੰ ਲੈ ਕੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਕਿਸਾਨਾਂ ਦੇ ਲਈ ਮੁੱਖ ਮੰਤਰੀ ਮਾਨ ਤੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦੇ ਹੋਏ ਮੁਆਵਜ਼ੇ ਦੀ ਮੰਗ ਕੀਤੀ ਹੈ।
ਬਾਰਿਸ਼ਾਂ ਦੇ ਦਿਨ ਬਹੁਤ ਥਾਵਾਂ ਦੇ ਉੱਤੇ ਹੜ੍ਹ ਆਏ ਹੋਏ ਆ। ਜੰਮੂ ਕਸ਼ਮੀਰ ਦੇ ਵਿੱਚ ਕਾਫੀ ਲੋਕ ਹੜ੍ਹ ਦਾ ਸ਼ਿਕਾਰ ਹੋਏ ਆ। ਆਪਣੇ ਹਿਮਾਚਲ, ਉੱਤਰਾਖੰਡ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਬੱਦਲ ਫਟਣ ਦੇ ਨਾਲ ਭਾਰੀ ਨੁਕਸਾਨ ਹੋਇਆ। ਉੱਥੇ ਪੰਜਾਬ ਦੇ ਵਿੱਚ ਵੀ ਕਾਫੀ ਜਗ੍ਹਾ 'ਤੇ ਦਰਿਆ ਬਿਆਸ ਦੇ ਵਿੱਚ ਲਗਾਤਾਰ ਪਾਣੀ ਰਹਿਣ ਕਰਕੇ ਕੁਛ tarn taran, ਕਪੂਰਥਲੇ ਦਾ ਇਲਾਕਾ ਜਿਹੜਾ ਹੈ, ਟਾਪੂਨੁਮਾ 17 ਪਿੰਡਾਂ ਜਿਹੜੇ ਪਾਣੀ ਦੇ ਨਾਲ ਪੂਰੀ ਤਰ੍ਹਾਂ ਘਿਰ ਚੁੱਕੇ ਆ। ਇਹ ਪਾਣੀ ਥੱਲੇ ਜਾ ਕੇ ਵੀ ਬਹੁਤ ਵੱਡਾ ਨੁਕਸਾਨ ਫਿਰੋਜ਼ਪੁਰ ਤੱਕ ਜ਼ਿਮੀਂਦਾਰਾਂ ਦਾ ਹੋਇਆ। ਸੋ 2023 ਦੇ ਵਿੱਚ ਵੀ ਇਹ ਸਾਰਾ ਇਲਾਕਾ ਜਿਹੜਾ ਸੀ ਉਹ ਪਾਣੀ ਦੇ ਨਾਲ ਖਤਮ ਹੋ ਗਿਆ ਸੀ, ਫਸਲ ਕੋਈ ਨਹੀਂ ਹੋਈ ਸੀ। ਅੱਜ ਇਹ 24 ਦੇ ਵਿੱਚ ਪਾਣੀ ਤੋਂ ਇਹਨਾਂ ਦਾ ਬਚਾਅ ਰਿਹਾ, 25 'ਚ ਫਿਰ ਹੋ ਗਿਆ। ਸੋ ਸਾਡੀ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਦੋਨਾਂ ਨੂੰ ਬੇਨਤੀ ਹੈ ਕਿ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਲਈ ਵਿਸ਼ੇਸ਼ ਗਿਰਦਾਵਰੀ ਕਰਵਾਈ ਜਾਵੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ।